ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਵਸ ਅਤੇ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਿਆਈ ਦਿਵਸ ਨੂੰ ਸਮਰਪਿਤ ਪਿੰਡ ਖੇੜਾ, ਜ਼ਿਲ੍ਹਾ ਮੋਹਾਲੀ ਦੇ ਵਿੱਚ ਜਿੱਥੇ ਕਿ ਅੰਮ੍ਰਿਤ ਸੰਚਾਰ ਹੋਇਆ ਅਤੇ ਜਿਹੜੀ ਕਕਾਰਾਂ ਦੀ ਸੇਵਾ ਫ੍ਰੀ ਕੀਤੀ ਗਈ, ਤਾਂ ਉਸ ਨੂੰ ਲੈ ਕੇ ਪਿੰਡ ਦੇ ਵਿੱਚ ਪਹੁੰਚੇ ਹਾਂ। ਸੋ ਦੇਖ ਸਕਦੇ ਹੋ ਅੰਮ੍ਰਿਤ ਸੰਚਾਰ ਦੀ ਜਿਹੜੀ ਸੇਵਾ ਅੱਜ ਇੱਥੇ ਹੋਈ ਹੈ ਤੇ ਪੰਜ ਪਿਆਰਿਆਂ ਵੱਲੋਂ ਜਿਹੜੀ ਇਹ ਸੇਵਾਵਾਂ ਨਿਭਾਈਆਂ ਗਈਆਂ ਨੇ। ਅਜਮੇਰ ਸਿੰਘ ਜੀ ਖੇੜਾ ਐਸਜੀਪੀਸੀ ਮੈਂਬਰ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨਾਂ ਦੇ ਰੂਪ ਚ ਆਪ ਆ ਕੇ ਇਹਨਾਂ ਪ੍ਰਾਣੀਆਂ ਨੂੰ ਸਾਡੇ ਨਗਰ ਵਿਖੇ ਅੱਜ ਅੰਮ੍ਰਿਤ ਸੰਚਾਰ ਹੋਇਆ, ਇਹਨਾਂ ਨੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਨੇ। ਸਭ ਤੋਂ ਪਹਿਲਾਂ ਮੈਂ ਸਮੁੱਚੇ ਜਿੰਨੇ ਵੀ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤਖਤ ਸਾਹਿਬ ਤੋਂ ਆਏ ਹੋਏ ਪੰਜ ਪਿਆਰੇ ਸਾਹਿਬਾਨਾਂ ਦਾ ਧੰਨਵਾਦ ਕਰਦਾ। ਅੱਜ ਦਾ ਜਿਹੜਾ ਇਹ ਸਮਾਗਮ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਇਲਾਕਿਆਂ ਦੇ ਵਿੱਚ ਇਹ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਕਿਉਂਕਿ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ 450 ਸਾਲਾ ਜੋਤੀ ਜੋਤ ਸਮਾਣਾ ਦਿਵਸ ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਗੁਰਗੱਦੀ ਦਿਵਸ ਜਿਹੜਾ 450 ਸਾਲਾ ਹੈ, ਉਹਦੇ ਸੰਬੰਧ 'ਚ ਇਹ ਸਾਰੇ ਪ੍ਰੋਗਰਾਮ ਹੋ ਰਹੇ ਨੇ। ਸੋ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੇ ਤੇ ਵੀ ਕਿਰਪਾ ਕੀਤੀ ਹੈ। ਸਾਡੇ ਨਗਰ ਵਿੱਚ ਇਹ ਜਿਹੜਾ ਸਮਾਗਮ ਅਸੀਂ ਕਰਾ ਰਹੇ ਹਾਂ, ਆ ਹੁਣ ਜਿਹੜਾ ਅੰਮ੍ਰਿਤ ਸੰਚਾਰ ਹੋਇਆ, ਉਹ ਤੋਂ ਬਾਅਦ ਹੁਣ 2 ਵਜੇ ਤੋਂ ਲੈ ਕੇ 4 ਵਜੇ ਤੱਕ ਧਾਰਮਿਕ ਜਿਹੜਾ ਸਮਾਗਮ ਹੈ ਸਾਡਾ, ਉਹ ਸ਼ੁਰੂ ਹੋਣਾ। ਸਾਡੇ ਰਾਗੀ ਢਾਡੀ ਜਿਹੜੇ ਉਹ ਆ ਕੇ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਨਗੇ। ਸੋ ਅੱਜ ਜਿਹੜਾ ਪਹਿਲਾ ਪੜਾਅ ਸੀ ਸਾਰਾ ਹੁਣ ਅੰਮ੍ਰਿਤ ਸੰਚਾਰ ਦਾ ਜਿਹੜਾ ਉਹ ਸੰਪੂਰਨ ਹੋਇਆ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਨੂੰ ਸਾਰਿਆਂ ਨੂੰ, ਜੋ ਸੇਵਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕਰਨ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਸੇਵਾ ਆਪਣੀ ਲੈਂਦੇ ਰਹਿਣ। ਸੋ ਇਹ ਜਿਹੜੇ ਕਾਰਜ ਨੇ ਗੁਰੂ ਸਾਹਿਬ ਆਪ ਇਹ ਵਿੱਚ ਵਿਚਰ ਕੇ ਕਰਵਾਉਂਦੇ ਨੇ। ਸੋ ਸਾਡੇ ਤੇ ਕਿਰਪਾ ਕਰੀ ਸੱਚੇ ਪਾਤਸ਼ਾਹ ਨੇ। ਮੈਂ ਉਸ ਵਾਹਿਗੁਰੂ ਪਰਮਾਤਮਾ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਕੋਟਾਨ ਕੋਟਾਨ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਆਏ ਹੋ।
ਬਾਬਾ ਜੀ, ਕਿੰਨੇ ਕੁ ਪ੍ਰਾਣੀ ਨੇ ਅੱਜ ਅੰਮ੍ਰਿਤ ਸੰਚਾਰ ਕੀਤਾ ਇੱਥੇ ਪਹੁੰਚੇ?
ਅੱਜ ਸਾਡੇ ਇੱਥੇ 30 ਪ੍ਰਾਣੀਆਂ ਨੇ ਜਿਹੜਾ ਅੰਮ੍ਰਿਤ ਸੰਚਾਰ ਲਿਆ, ਵਿੱਚ ਬੱਚੇ ਆ, ਮਾਤਾਵਾਂ, ਭੈਣਾਂ, ਬੱਚੀਆਂ ਨੇ, ਬਜ਼ੁਰਗ ਨੇ।
ਠੀਕ ਹੈ।
30 ਜਿਹੜੇ ਪ੍ਰਾਣੀ ਆ ਉਹਨਾਂ ਨੇ ਅੰਮ੍ਰਿਤ ਛਕਿਆ।
ਤੇ ਕਦੋਂ ਤੋਂ ਤਿਆਰੀਆਂ ਚੱਲ ਰਹੀ ਸੀਗੀਆਂ ਅੱਜ ਦੇ ਦਿਨ ਦੀ?
ਇਹ ਤਿਆਰੀਆਂ ਤਾਂ ਥੋੜ੍ਹੇ ਸਮੇਂ ਤੋਂ ਹੀ ਸੀਗੀਆਂ।
ਠੀਕ ਹੈ ਜੀ।
ਅਸਲ 'ਚ ਮੈਂ ਆਸਟ੍ਰੇਲੀਆ ਗਿਆ ਹੋਇਆ ਸੀ, ਜਦੋਂ ਮੈਂ ਵਾਪਸ ਆਇਆ ਮੇਰੇ ਨਾਲ ਪ੍ਰਚਾਰਕ ਸਾਡੇ ਜਿਹੜੇ ਜਸਵਿੰਦਰ ਸਿੰਘ, ਉਹਨੇ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਆਪਾਂ ਪ੍ਰੋਗਰਾਮ ਕਰਾਉਣਾ।
ਹਾਂਜੀ। ਹਾਂਜੀ। ਹਾਂਜੀ।
15 ਕੁ ਦਿਨ ਦਾ ਜਿਹੜਾ ਸਾਰਾ ਹੀ ਪ੍ਰੋਗਰਾਮ ਸੀ।
ਹੂੰ।
ਸੋ ਅਸੀਂ ਕੋਸ਼ਿਸ਼ ਕੀਤੀ ਆ 20-25 ਪਿੰਡਾਂ 'ਚ ਜਾ ਕੇ ਸਾਡੇ ਜਿਹੜੇ ਪ੍ਰਚਾਰਕ ਆ ਇਹ ਪ੍ਰਚਾਰ ਵੀ ਕਰਦੇ ਰਹੇ ਨੇ।
ਹਾਂਜੀ।
ਸੋ ਅੱਜ ਇੱਥੇ ਕਾਫੀ ਜਿਹੜੇ ਕਈ ਪਿੰਡਾਂ ਤੋਂ ਹੋਰ ਤੋਂ ਵੀ ਆਏ ਨੇ, 14-15 ਪ੍ਰਾਣੀ ਜਿਹੜੇ ਸਾਡੇ ਨਗਰ ਦੇ ਨੇ, ਬਾਕੀ ਬਾਹਰੋਂ ਵੀ ਆਏ ਨੇ।
ਹਾਂਜੀ। ਹੂੰ।
ਸੋ ਇਹ ਕਿਰਪਾ ਹੋਈ ਸੱਚੇ ਪਾਤਸ਼ਾਹ ਨੇ, ਥੋੜ੍ਹਾ ਸਮਾਂ ਸੀ ਲੇਕਿਨ ਫਿਰ ਵੀ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ, ਸਮਾਗਮ ਵਧੀਆ ਹੋ ਗਿਆ।
ਸੋ ਸੁਨੇਹਾ ਕੀ ਦੇਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ ਇਸ ਅੰਮ੍ਰਿਤ ਸੰਚਾਰ ਦੇ ਜ਼ਰੀਏ?
ਸੁਨੇਹਾ ਤਾਂ ਇਹੀ ਹੈ ਕਿ ਆਹ ਜਿਹੜਾ ਆਪਣਾ ਜੀਵਨ ਹੈ ਇਹਦੇ 'ਚ ਆਪਾਂ ਨੂੰ ਸ਼ਤਾਬਦੀਆਂ ਮਨਾਉਣ ਦਾ ਸਮਾਂ ਮਿਲ ਰਿਹਾ ਹੈ।
ਹਾਂਜੀ।
ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਜਿੰਨੇ ਵੀ ਪ੍ਰਾਣੀਆਂ ਨੇ ਨਹੀਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਧੀ ਪੁੱਤ ਬਣਨਾ ਚਾਹੀਦਾ।
ਹੂੰ।
ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਛਕਾਇਆ ਸੀ, ਕਿਹਾ ਸੀ ਕਿ ਅੱਜ ਤੋਂ ਬਾਅਦ ਤੁਸੀਂ ਮੇਰੇ ਪੁੱਤਰ ਸਪੁੱਤਰ ਹੋ, ਪੰਜ ਪਿਆਰੇ ਸਾਹਿਬਾਨਾਂ ਨੂੰ ਕਿਹਾ ਸੀ।
ਹੂੰ।
ਤੇ ਆਪਾਂ ਨੂੰ ਵੀ ਸਿੰਘ ਸਿੰਘਣੀਆਂ ਜ਼ਰੂਰ ਸਜਣਾ ਚਾਹੀਦਾ ਜੀ।
ਹੂੰ।
ਨੌਜਵਾਨ ਖਾਸ ਕਰਕੇ ਬੱਚੇ ਜਿਹੜੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਓ ਆਪਾਂ ਆਪਣੀ ਸਿੱਖੀ ਨਾਲ ਜੁੜੀਏ, ਸਿੱਖੀ ਸਰੂਪ ਚ ਆਈਏ।
ਹੂੰ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਿੱਥੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਤੋਂ ਆਪ ਵੀ ਛਕਿਆ।
ਹਾਂਜੀ।
ਕਈ ਬੰਦੇ ਕਹਿ ਦਿੰਦੇ ਕਿ ਅੰਮ੍ਰਿਤ ਛਕਣਾ ਕੋਈ ਜ਼ਰੂਰੀ ਨਹੀਂ, ਲੇਕਿਨ ਗੁਰੂ ਸਾਹਿਬ ਨੇ ਆਪ ਛਕਿਆ, ਫਿਰ ਆਪਾਂ ਕਿਵੇਂ ਕਿੰਤੂ ਪਰੰਤੂ ਕਰ ਸਕਦੇ ਹਾਂ?
ਹੂੰ। ਹਾਂਜੀ।
ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚਿਆਂ ਨੇ ਛਕਿਆ ਤਾਂ ਹੀ ਐਡੀਆਂ ਬੜੀਆਂ ਕੁਰਬਾਨੀਆਂ ਦੇ ਗਏ।
ਹੂੰ।
ਸੋ ਸਾਨੂੰ ਆਪਣੇ ਸਿੱਖ ਇਤਿਹਾਸ ਨਾਲ ਜੁੜਨਾ ਚਾਹੀਦਾ, ਗੁਰਸਿੱਖੀ ਨਾਲ ਜੁੜਨਾ ਚਾਹੀਦਾ।
ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਆਏ ਸੀ ਪਿੰਡ ਦੇ ਵਿੱਚ ਅੱਜ।
ਹਾਂਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਸੀ ਸਿੱਖੀ, ਇਹ ਜਿਹੜਾ ਖਾਲਸਾ ਪ੍ਰਗਟ ਕੀਤਾ ਸੀ ਗੁਰੂ ਸਾਹਿਬ ਨੇ, ਉੱਥੋਂ ਜਿਹੜੇ ਪੰਜ ਪਿਆਰੇ ਸਾਹਿਬਾਨ ਆਏ ਸੀ ਉਹਨਾਂ ਦਾ ਵੀ ਮੈਂ ਕੋਟਾਨ ਕੋਟਾਨ ਧੰਨਵਾਦ ਕਰਦਾ।
ਹਾਂਜੀ। ਹੂੰ।
ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਇਹ ਕਿਹੜੀਆਂ ਪੁਸਤਕਾਂ ਵੰਡੀਆਂ ਜਾ ਰਹੀਆਂ?
ਇਹ ਜੀ ਇੱਥੇ ਮਾਰਿਓ ਕੈਮਰਾ। ਇਹ ਸਿੱਖ ਰਹਿਤ ਮਰਜ਼ਾਦਾ ਜੋ ਪੰਜ ਪਿਆਰੇ ਸਾਹਿਬਾਨ ਦ੍ਰਿੜ ਕਰਾਉਂਦੇ ਨੇ, ਜਦੋਂ ਖੰਡੇ ਬਾਟੇ ਦੀ ਪੌਲ ਛਕਾਈ ਜਾਂਦੀ ਆ ਤੇ ਹਰੇਕ ਪ੍ਰਾਣੀ ਨੂੰ ਦੱਸਿਆ ਜਾਂਦਾ ਵਾ ਕਿ ਰਹਿਤ ਬਹਿਤ ਵਿੱਚ ਰਹਿਣਾ, ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਣਾ, ਕੁਝ ਬੱਜਰ ਕਰਾਤਾਂ ਹੁੰਦੀਆਂ ਚਾਰ, ਉਹਨਾਂ ਤੋਂ ਬਚ ਕੇ ਰਹਿਣਾ, ਕੁਝ ਇੱਦਾਂ ਦੇ ਸਾਰੇ ਨੇਮ ਹੁੰਦੇ ਨੇ ਗੁਰੂ ਮਹਾਰਾਜ ਨਾਲ ਬਾਣੀ ਦੇ ਪ੍ਰਤੀ, ਹਾਂਜੀ, ਇੱਦਾਂ ਜਨਮ ਸੰਸਕਾਰ ਪ੍ਰਤੀ।
ਹੂੰ। ਹਾਂਜੀ। ਹਾਂਜੀ। ਹੂੰ। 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 ਹੂੰ।
ਇਸੇ ਤਰ੍ਹਾਂ ਦੇ ਨਾਲ ਜਦੋਂ ਜੀਵ ਜਾਂਦਾ ਹੈ ਉਸ ਸਮੇਂ ਕਿਹੜੀਆਂ ਕਿਹੜੀਆਂ ਮਰਿਆਦਾ ਚਲਾਉਣੀਆਂ, ਕਿਹੜੀਆਂ ਨਹੀਂ, ਇਹ ਸਾਰਾ ਵਿਸਤਾਰ ਨਾਲ ਲਿਖਿਆ ਹੁੰਦਾ।
ਹਾਂਜੀ।
ਹਰ ਸਿੱਖ ਨੂੰ ਇਹ ਪੜ੍ਹਨੀ ਚਾਹੀਦੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਸਾਰੇ ਸੀਸ ਝੁਕਾਉਂਦੇ ਨੇ।
ਹੂੰ। SGPC ਤੋਂ ਪ੍ਰਮਾਣਿਤ ਹੈ ਜੀ?
ਹਾਂਜੀ, ਇਹ ਆਪਣਾ ਪੰਥ ਪ੍ਰਵਾਨਿਤ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਇਸੇ ਦਾ ਹੀ ਜਿਹੜਾ ਹੈ ਇਹ ਕਾਪੀਆਂ ਵੰਡੀਆਂ ਜਾ ਰਹੀਆਂ ਨਾਲ ਸਾਰਿਆਂ,
ਇਕੱਲੇ ਇਕੱਲੇ ਜਿਹੜੇ ਅੰਮ੍ਰਿਤ, ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਕੀਤਾ, ਪ੍ਰਣ ਕੀਤਾ, ਸਾਰਿਆਂ ਨੂੰ ਵੰਡੀ ਜਾ ਰਹੀ ਹੈ।
ਕਿਉਂਕਿ ਜੋ ਵੀ ਆਪਣੇ ਬੱਚਿਆਂ ਦੇ ਜਨਮ ਸੰਸਕਾਰ ਕਰਨੇ ਨੇ, ਨਾਂ ਨਾਲ ਜਿਵੇਂ ਸਿੰਘ ਤੇ ਕੌਰ ਸ਼ਬਦ, ਇਹ ਤਾਂ ਸਾਰੇ ਹੀ ਮੰਨਦੇ ਨੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਬਚਨ।
ਹੂੰ। ਹਾਂਜੀ।
ਪਰ ਜਦੋਂ ਉਹਨਾਂ ਦੇ ਘਰ ਕੋਈ ਕਿਸੇ ਵੀ ਸਿੱਖ ਦੇ ਜਨਮ ਲੈਂਦਾ, ਨਾਂ ਨਾਲ ਸਿੰਘ ਲਾਉਂਦੇ ਨੇ ਤੇ ਕੌਰ ਸ਼ਬਦ ਲਾਉਂਦੇ ਨੇ ਬੱਚੀਆਂ ਦੇ ਨਾਲ।
ਹੂੰ। ਬੇਟੀ ਨਾਲ ਕੋਲ।
ਪਰ ਬਾਅਦ ਵਿੱਚ ਜਦੋਂ 7 ਸਾਲ ਦਾ ਬੇਟਾ ਜਾਂ ਬੇਟੀ ਹੋ ਜਾਂਦੇ ਆ, ਉਸ ਨਾਂ ਨੂੰ ਕੋਈ ਪੂਰਾ ਨਹੀਂ ਕਰਦਾ।
ਹੂੰ।
ਗੁਰੂ ਗੋਬਿੰਦ ਰਾਏ ਮਹਾਰਾਜ ਦਾ ਨਾਂ ਗੋਬਿੰਦ ਸਿੰਘ ਅੰਮ੍ਰਿਤ ਛਕ ਕੇ ਬਣਿਆ।
ਹਾਂਜੀ।
ਤੇ ਇਹਨਾਂ ਦੇ ਨਾਲ ਨਾਲ ਪਹਿਲਾਂ ਸਿੰਘ ਸ਼ਬਦ ਲੱਗਾ, ਇਸ ਕਰਕੇ ਲੱਗਾ ਕਿ ਯਾਦ ਰਵੇ ਕਿ ਇਸ ਨੂੰ ਵੀ ਪੂਰਨ ਕਰਨਾ। ਇਸ ਕਰਕੇ ਇਹ ਇੱਕ ਇੱਕ ਬਚਨ ਮੰਨਿਆ, ਲੇਕਿਨ 6-7 ਸਾਲ ਦੀ ਉਮਰ ਵਿੱਚ ਜਦੋਂ ਬੱਚਾ ਹੁੰਦਾ ਸੀ, ਕਹਿੰਦੇ ਇਹਨਾਂ ਨੂੰ ਮਜੇ ਰਹਿਤ ਬਹਿਤ ਇਹਨਾਂ ਕੋਲ ਰੱਖੀ ਨਹੀਂ ਜਾਣੀ, ਕੀ ਲੋੜ ਹੈ ਅੰਮ੍ਰਿਤ ਛਕਣ ਦੀ? ਆ ਤੁਸੀਂ ਵੇਖੋ, ਛੋਟੇ ਬੱਚਿਆਂ ਨੇ ਵੀ ਅੰਮ੍ਰਿਤ ਛਕਿਆ। ਦੋ ਭੈਣਾਂ ਵਾਂ ਇੱਕੋ ਹੀ ਨਗਰ ਦੀਆਂ, ਖੇੜੇ ਦੀਆਂ, ਉਹਨਾਂ ਨੇ ਵੀ ਅੰਮ੍ਰਿਤ ਛਕਿਆ। ਹੋਰ ਵੀ ਵੱਖ-ਵੱਖ ਨਗਰਾਂ ਤੋਂ ਭਾਈ ਜੀਵਨਜੀਤ ਸਿੰਘ ਤੇ ਦਾਸ ਜਸਵਿੰਦਰ ਸਿੰਘ ਪ੍ਰਚਾਰਕ। ਅਸੀਂ ਗੁਰਦੁਆਰਾ ਭੱਠਾ ਸਾਹਿਬ ਸਾਡਾ ਹੈੱਡਕੁਆਟਰ ਆ।
ਠੀਕ ਹੈ ਜੀ।
ਤੇ ਇੱਧਰ ਦੇ ਇਲਾਕੇ ਦੇ ਵਿੱਚ ਪਹਿਲਾਂ 15 ਦਿਨ ਪਹਿਲਾਂ ਵੀ ਇੱਕ ਸਮਾਗਮ ਚਮਕੌਰ ਸਾਹਿਬ ਵਾਲੀ ਸਾਈਡ ਨੂੰ ਕੀਤਾ।
ਹਾਂਜੀ।
ਤੇ ਉੱਥੇ ਵੀ ਕੋਈ ਲਗਭਗ 34 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਸੀ ਤੇ ਇੱਥੇ ਹੁਣ 30 ਪ੍ਰਾਣੀਆਂ ਨੇ ਖੰਡੇ ਬਾਟੇ ਦੀ ਪੌਲ ਲਈ ਆ।
ਹਾਂਜੀ।
ਇਹ 5 ਤਰੀਕ ਤੋਂ ਲੱਗੇ ਸੀ ਤੇ ਅੱਜ 17 ਹੋ ਗਈ ਆ। ਤੇ ਲਗਭਗ ਕੋਈ 28 ਨਗਰਾਂ ਦੇ ਵਿੱਚ, ਉਹ ਕਿਤੇ ਦੁਪਹਿਰੇ ਵੀ, ਕਿਤੇ ਸ਼ਾਮ ਨੂੰ, ਕਿਸੇ ਸਵੇਰੇ। ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਬਾਰੇ ਵੀ ਦੱਸਿਆ ਕਿ ਉਹਨਾਂ ਦਾ ਪਹਿਲਾਂ ਜੀਵਨ ਕਿਹੜਾ ਸੀ, ਗੁਰੂ ਵਾਲੇ ਨਹੀਂ ਸੀ। ਜਦੋਂ ਗੁਰੂ ਵਾਲੇ ਬਣੇ ਤੇ ਫਿਰ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਏ। ਸੋ ਗੁਰੂ ਰਾਮਦਾਸ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਮੈਂ ਸਮਝਣਾ ਕਿ ਇਹ ਸ਼ਤਾਬਦੀ ਇਹਨਾਂ ਸੱਚੇ ਦਿਲੋਂ ਮਨਾਈ ਕਿ ਸੀਸ ਝੁਕਾਇਆ ਵਾ, ਨਿਗੁਰਾਪਨ ਦੂਰ ਕੀਤਾ ਵਾ। ਲੱਖ ਲੱਖ ਵਧਾਈਆਂ ਹੋਵਣ ਇਹਨਾਂ ਨੂੰ।
ਹਾਂਜੀ।
ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਆ ਕਿ ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਕਿਉਂਕਿ ਲੋਕ ਪਰਲੋਕ ਦੋਨੋਂ ਸੁਹੇਲੇ ਹੁੰਦੇ ਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।